ਫਿਲਮ ਇੰਡਸਟਰੀ ਤੋਂ ਇੱਕ ਦੁਖਦਾਈ ਖਬਰ ਹੈ ਜਿਹੜੀ ਸਾਹਮਣੇ ਆ ਰਹੀ ਹੈ। ਦੱਸਦੀ ਕਿ ਨੈਸ਼ਨਲ ਸਿਨੇਮਾ ਦੇ ਨਾਲ ਜੁੜੇ ਲੋਕਾਂ ਨੂੰ ਖਬਰ ਨੇ ਝੰਜੋੜ ਕੇ ਰੱਖ ਦਿੱਤਾ ਹੈ। ਜਾਣਕਾਰੀ ਮਿਲੀ ਹੈ ਕਿ ਅਦਾਕਾਰਾ amrita pandey ਦੀ ਮੌਤ ਹੋ ਗਈ ਹੈ। ਦੱਸਦੀ ਕਿ ਅਦਾਕਾਰਾ ਭੋਜਪੁਰੀ ਫਿਲਮਾਂ ਦੇ ਵਿੱਚ ਕਾਫੀ ਕੰਮ ਕਰ ਚੁੱਕੇ ਨੇ। 27 ਅਪ੍ਰੈਲ ਨੂੰ ਬਿਹਾਰ ਦੇ ਆਪਣੇ ਅਪਾਰਟਮੈਂਟ ਦੇ ਵਿੱਚ ਮ੍ਰਿਤਕਾ ਪਾਏ ਗਏ ਨੇ। ਅੰਮ੍ਰਿਤਾ ਨੇ ਆਪਣੀ ਮੌਤ ਤੋਂ ਕੁਝ ਘੰਟੇ ਪਹਿਲਾਂ ਹੀ ਆਪਣੇ WhatsApp status ਤੇ ਇੱਕ ਪੋਸਟ ਸ਼ੇਅਰ ਕੀਤੀ ਸੀ। 27 ਸਾਲਾ amrita pandey ਦੀ ਆਖਰੀ WhatsApp post ਦੇ ਵਿੱਚ ਲਿਖਿਆ ਸੀ ਕਿ ਉਸ ਦੀ ਜ਼ਿੰਦਗੀ ਦੋ ਕਿਸ਼ਤੀਆਂ ਦੇ ਵਿੱਚ ਸੀ ਅਤੇ ਉਹ ਆਪਣੀ ਕਿਸ਼ਤੀ ਨੂੰ ਡੁਬੋ ਕੇ ਉਸ ਦਾ ਜਿਹੜਾ ਸਫ਼ਰ ਆ ਆਸਾਨ ਕਰ ਦਿੱਤਾ ਹੈ। ਅੰਮ੍ਰਿਤਾ ਦੇ ਪਰਿਵਾਰ ਨੇ ਦਾਅਵਾ ਕੀਤਾ ਕਿ ਉਹ ਆਪਣੇ ਕੈਰੀਅਰ ਨੂੰ ਲੈ ਕੇ ਚਿੰਤਤ ਸੀ ਅਤੇ ਉਸ ਨੂੰ ਕੰਮ ਮੌਕੇ ਦਾ ਨਹੀਂ ਮਿਲ ਰਿਹਾ ਸੀ, ਉਸ ਨੂੰ ਉਸ ਤਰ੍ਹਾਂ ਦਾ ਕੰਮ ਨਹੀਂ ਮਿਲ ਰਿਹਾ ਸੀ ਜਿਸ ਦੀ ਉਹ ਹੱਕਦਾਰ ਸੀ ਅਤੇ ਉਹ ਇਸ ਨੂੰ ਲੈ ਕੇ ਕਾਫੀ ਡਿਪਰੈਸ਼ਨ ਦੇ ਵਿੱਚ ਸੀ। ਦੱਸਦੀ ਕਿ ਪਿਛਲੇ ਸਮੇਂ ਤੋਂ ਉਹ ਕਾਫੀ ਮਾਨਸਿਕ ਤਣਾਅ ਝੱਲ ਰਹੀ ਸੀ। 2022 ਦੇ ਵਿੱਚ ਉਸਨੇ ਮੁੰਬਈ ਦੇ ਮੂਲ ਰੂਪ ਦੇ ਵਿੱਚ ਬਿਲਾਸਪੁਰ ਛੱਤੀਸਗੜ੍ਹ ਦੇ ਰਹਿਣ ਵਾਲੇ ਚੰਦਰਮਣੀ ਝਾਂਗੜ ਦੇ ਨਾਲ ਵਿਆਹ ਕੀਤਾ ਸੀ, ਜੋ ਕਿ ਇੱਕ ਐਨੀਮੇਸ਼ਨ ਇੰਜੀਨੀਅਰ ਵਜੋਂ ਕੰਮ ਕਰਦਾ ਹੈ। ਅੰਮ੍ਰਿਤਾ ਆਖਰੀ ਵਾਰ ਵੈਬ ਸੀਰੀਜ਼ ਪ੍ਰਤੀਸ਼ੋਧ ਦੇ ਵਿੱਚ ਨਜ਼ਰ ਆਈ ਸੀ। ਉਸਨੇ ਭੋਜਪੁਰੀ ਸੁਪਰਸਟਾਰ ਖੇਸਰੀ ਲਾਲ ਯਾਦਵ ਨਾਲ ਫਿਲਮ ਦੀਵਾਨਾਪਨ ਦੇ ਵਿੱਚ ਵੀ ਕੰਮ ਕੀਤਾ ਸੀ। ਉਸਦੀ ਇਲਾਕੇ ਦੇ ਵਿੱਚ ਜਾਂ ਪੂਰੇ ਇੱਕ ਜਿਹੜੀ ਜਗ੍ਹਾ ਹੁੰਦੀ ਹੈ, ਭੋਜਪੁਰੀ ਇੰਡਸਟਰੀ ਹੁੰਦੀ ਹੈ, ਉਸ ਦੇ ਵਿੱਚ ਪੂਰੀ ਤੂਤੀ ਬੋਲਦੀ ਸੀ, ਪਰ ਜਿਹੜੀ ਉਸਦੀ ਕੰਮ ਸੀ ਉਸ ਨੂੰ ਉਸ ਤਰੀਕੇ ਦਾ ਨਹੀਂ ਮਿਲ ਰਿਹਾ ਸੀ। ਉਸਦੀ ਜਿੰਨੀ ਫੈਨ ਫੋਲੋਇੰਗ ਸੀ ਉਹ ਲਗਾਤਾਰ ਡਿਮਾਂਡ ਕਰ ਰਹੀ ਸੀ ਕੰਮ ਦੀ। ਯੋਗਸਰ ਪੁਲਿਸ ਦੇ ਵਿੱਚ 27 ਅਪ੍ਰੈਲ ਨੂੰ ਜਿਹੜਾ ਪੁਲਿਸ ਨੂੰ ਆਦਮਪੁਰ ਸ਼ਿਪ ਘਾਟ ਦੇ ਨੇੜੇ ਅਪਾਰਟਮੈਂਟ ਦੇ ਵਿੱਚ ਇੱਕ ਔਰਤ ਵੱਲੋਂ ਖੁਦਕੁਸ਼ੀ ਕਰਨ ਦਾ ਜਿਹੜਾ ਸਮਾਚਾਰ ਜਿਹੜਾ ਪ੍ਰਾਪਤ ਹੁੰਦਾ ਹੈ। ਜਦੋਂ ਉਸ ਜਗ੍ਹਾ ਤੇ ਪਹੁੰਚਦੇ ਨੇ ਤਾਂ ਘਰ ਦੇ ਅੰਦਰ ਗਏ ਤਾਂ ਉੱਥੇ ਬੈੱਡ ਤੇ ਉਹਨਾਂ ਨੂੰ ਅੰਮ੍ਰਿਤਾ ਜਿਹੜੀ ਪਾਂਡੇ ਹੈ ਉਸ ਦੀ ਜਿਹੜੀ ਲਾਸ਼ ਮਿਲੀ ਹੈ। ਅੰਮ੍ਰਿਤਾ ਦੀ ਭੈਣ ਨੇ ਦੁਪਹਿਰ ਕਰੀਬ 3:30 ਵਜੇ ਉਸ ਦੇ ਕਮਰੇ ਦੇ ਵਿੱਚ ਦਾਖਲ ਹੁੰਦੀ ਹੈ ਅਤੇ ਉੱਥੇ ਉਸ ਨੂੰ ਅਭਿਨੇਤਰੀ ਲਟਕਦੀ ਮਿਲਦੀ ਹੈ ਤੇ ਉਸ ਦੇ ਬਚਾਉਣ ਦੀ ਵੀ ਕੋਸ਼ਿਸ਼ ਕਰੀ ਹੈ, ਪਰ ਉਸ ਤੋਂ ਬਾਅਦ ਉਹਨੂੰ ਬਚਾਇਆ ਨਹੀਂ ਜਾ ਸਕਿਆ। ਅੰਮ੍ਰਿਤਾ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਵੀ ਲਿਜਾਇਆ ਗਿਆ, ਪਰ ਉੱਥੇ ਪਹੁੰਚਦੇ ਸਾਰ ਹੀ ਉਸ ਨੂੰ ਮ੍ਰਿਤਕ ਆ ਜਿਹੜਾ ਐਲਾਨ ਦਿੱਤਾ ਗਿਆ ਹੈ। ਦੱਸਦੀ ਕਿ ਫਿਲਹਾਲ ਜੋਗਸਰਪੁਰ ਥਾਣਾ ਜਿਹੜਾ ਹੈ ਉਸ ਦੀ ਪੁਲਿਸ ਜਾਂਚ ਕਰ ਰਹੀ ਇਸ ਮਾਮਲੇ ਤੇ। ਦੱਸਦੀ ਹੈ ਕਿ ਬੇਹੱਦ ਮੰਦਭਾਗੀ ਖਬਰ ਹੈ ਜਿਹੜੀ ਫਿਲਮ ਇੰਡਸਟਰੀ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਬਾਕਮਾਲ ਕੰਮ ਕਰਨ ਵਾਲੀ ਅਦਾਕਾਰਾ amrita pandey ਦੀ ਮੌਤ ਹੋ ਗਈ ਹੈ। 27 ਅਪ੍ਰੈਲ ਨੂੰ ਜਿਹੜੀ ਉਹ ਮ੍ਰਿਤਕਾ ਪਾਈ ਗਈ ਹੈ। ਮੌਤ ਤੋਂ ਕੁਝ ਘੰਟੇ ਪਹਿਲਾਂ ਉਹਨਾਂ ਨੇ WhatsApp ਤੇ ਪੋਸਟ ਵੀ ਸ਼ੇਅਰ ਕੀਤੀ ਸੀ ਤੇ ਨਾਲ ਹੀ ਦੱਸਦੀ ਕਿ ਉਹ ਕੰਮ ਨਾ ਮਿਲਣ ਕਰਕੇ ਡਿਪਰੈਸ਼ਨ ਦੇ ਵਿੱਚ ਸੀ, ਕਾਫੀ ਤਣਾਅ ਦੇ ਵਿੱਚ ਸੀ। ਵਿਆਹ ਵੀ ਹੋਇਆ ਸੀ ਉਹਨਾਂ ਦਾ, ਪਰ ਕਾਰਨ ਇਹ ਸੀ ਕਿ ਇੰਡਸਟਰੀ ਦੇ ਵਿੱਚ ਜਿਸ ਤਰ੍ਹਾਂ ਦਾ ਉਹ ਕੰਮ ਕਰਨਾ ਚਾਹੁੰਦੀ ਸੀ ਉਸ ਤਰ੍ਹਾਂ ਦਾ ਕੰਮ ਉਸ ਨੂੰ ਨਹੀਂ ਮਿਲ ਰਿਹਾ ਸੀ, ਮੌਕੇ ਨਹੀਂ ਮਿਲ ਸਨ, ਜਿਸ ਦੇ ਕਾਰਨ ਉਸਨੇ ਇੱਕ ਖੌਫਨਾਕ ਕਦਮ ਆ ਜਿਹੜਾ ਚੁੱਕ ਲਿਆ। ਦੱਸਦੀ ਕਿ ਫਿਲਹਾਲ ਜੋਗਸਰਪੁਰ ਥਾਣਾ ਜਿਹੜਾ ਹੈ ਉਸ ਦੀ ਪੁਲਿਸ ਜਾਂਚ ਕਰ ਰਹੀ ਇਸ ਮਾਮਲੇ ਤੇ। ਦੱਸਦੀ ਹੈ ਕਿ ਬੇਹੱਦ ਮੰਦਭਾਗੀ ਖਬਰ ਹੈ ਜਿਹੜੀ ਫਿਲਮ ਇੰਡਸਟਰੀ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਬਾਕਮਾਲ ਕੰਮ ਕਰਨ ਵਾਲੀ ਅਦਾਕਾਰਾ amrita pandey ਦੀ ਮੌਤ ਹੋ ਗਈ ਹੈ। 27 ਅਪ੍ਰੈਲ ਨੂੰ ਜਿਹੜੀ ਉਹ ਮ੍ਰਿਤਕਾ ਪਾਈ ਗਈ ਹੈ। ਮੌਤ ਤੋਂ ਕੁਝ ਘੰਟੇ ਪਹਿਲਾਂ ਉਹਨਾਂ ਨੇ WhatsApp ਤੇ ਪੋਸਟ ਵੀ ਸ਼ੇਅਰ ਕੀਤੀ ਸੀ ਤੇ ਨਾਲ ਹੀ ਦੱਸੀ ਕਿ ਉਹ ਕੰਮ ਨਾ ਮਿਲਣ ਕਰਕੇ ਡਿਪਰੈਸ਼ਨ ਦੇ ਵਿੱਚ ਸੀ, ਕਾਫੀ ਤਣਾਅ ਦੇ ਵਿੱਚ ਸੀ। ਵਿਆਹ ਵੀ ਹੋਇਆ ਸੀ ਉਹਨਾਂ ਦਾ, ਪਰ ਕਾਰਨ ਇਹ ਸੀ ਕਿ ਇੰਡਸਟਰੀ ਦੇ ਵਿੱਚ ਜਿਸ ਤਰ੍ਹਾਂ ਦਾ ਉਹ ਕੰਮ ਕਰਨਾ ਚਾਹੁੰਦੀ ਸੀ, ਉਸ ਤਰ੍ਹਾਂ ਦਾ ਕੰਮ ਉਸ ਨੂੰ ਨਹੀਂ ਮਿਲ ਰਿਹਾ ਸੀ, ਮੌਕੇ ਨਹੀਂ ਮਿਲ ਸਨ, ਜਿਸ ਦੇ ਕਾਰਨ ਉਸਨੇ ਖੌਫਨਾਕ ਕਦਮ ਆ ਜਿਹੜਾ ਚੁੱਕ ਲਿਆ।